ਮੈਂ ਨਹੀਂ ਸੰਸਕਾਰ ਕਰਦਾ ਜਦ ਤੱਕ ਮੇਰੀ ਪਤਨੀ ਨੂੰ ਇਨਸਾਫ ਨਹੀਂ ਮਿਲਦਾ। ਤੇਰੀ ਲਾਹਨਤ ਹੈ ਮੇਰੇ ਤੇ।
ਇਸ ਬੰਦੇ ਦਾ ਹੰਕਾਰ ਆਹ ਦੇਖੋ, ਇਹ ਮਾਰ ਮੈਨੂੰ ਕੁੱਟਿਆ ਇਸ ਬੰਦੇ ਨੇ।
ਜੇ ਮੈਂ ਉਹਦੀ ਐਮਐਲਆਰ ਵੀ ਨਾ ਕਟਾ ਸਕਿਆ, ਨਹੀਂ ਕਟਾ ਸਕੂੰਗਾ, ਮਰ ਜੂੰਗਾ ਬਾਹਰ ਬੈਠ ਕੇ। ਮਰ ਜੂੰਗਾ, ਦੋ ਇਕੱਠੇ ਮੁੱਕ ਜਾਂਗੇ।
ਆਹ ਦੇਖੋ, ਇਹ ਮਾਰ ਮੈਨੂੰ ਕੁੱਟਿਆ ਇਸ ਬੰਦੇ ਨੇ।
ਸਤਵਿੰਦਰ ਬੁੱਗਾ ਜਿਹੜੇ ਪੰਜਾਬੀ ਨਾਮੀ ਗਾਇਕ ਨੇ, ਉਹਨਾਂ ਦੇ ਭਰਾ ਦਵਿੰਦਰ ਸਿੰਘ ਭੋਲਾ ਸਾਡੇ ਨਾਲ ਨੇ, ਜਿਨ੍ਹਾਂ ਦੀ ਧਰਮ ਪਤਨੀ ਹਮੇਸ਼ਾ ਦੇ ਲਈ ਚਲੇ ਗਏ ਨੇ।
ਹਰੇਕ ਪੰਜਾਬੀ ਨੂੰ ਪਤਾ ਸਾਡੇ ਝਗੜੇ ਦਾ। ਕੀ ਗੱਲ ਸੀਐਮ ਸਾਹਿਬ ਨੂੰ ਨਹੀਂ ਪਤਾ? ਤੁਸੀਂ ਟਰਾਈ ਪੁਲਿਸ ਦੇ ਥਰੂ ਨਾ ਕਰਾਓ। ਪੁਲਿਸ ਤਾਂ ਫੇਰ ਕਿਸੇ ਨਾ ਕਿਸੇ ਪਾਸੇ ਤੇ ਵਾਇਸ ਹੋ ਜਾਂਦੀ ਹੈ। ਹੁਣ ਕਿਆ ਕਰਾਉਣਾ, ਹੁਣ ਤਾਂ ਮੇਰਾ ਘਰ ਪੱਟਿਆ ਗਿਆ, ਹੁਣ ਤਾਂ ਮੈਂ ਰਹਿ ਗਿਆ, ਮੈਨੂੰ ਵੀ ਮਾਰ ਦੇਵੇ। ਉਹ ਕਰ ਤਾਂ ਸਕਦੇ ਤੇ ਇੱਕ ਬੰਦਾ ਤਾਂ ਜਿਹੜਾ ਕਰ ਸਕਦਾ ਤਾਂ ਉਹ ਸੀ ਸੀਐਮ। ਜਾਂ ਤਾਂ ਰੱਬ ਜਾਣੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਕਈ ਵਾਰੀ ਨਾ ਬੋਲ ਕੇ ਲਿਖ ਕੇ ਕਿਹਾ ਕਿ ਪੁਲਿਸ ਵੀ ਸਤਵਿੰਦਰ ਬੁੱਗੇ ਦਾ ਸਾਥ ਦੇ ਰਹੀ ਹੈ ਮੇਰਾ।
3 ਦਿਨ ਪਹਿਲਾਂ ਇਹੀ ਥਾਣੇ ਦੀ ਪੁਲਿਸ ਮੈਨੂੰ ਚੱਕਣ ਆ ਗਈ ਤੀ। ਆਹ ਖੜਿਆ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਡਾਕਟਰ ਹੀ ਨਹੀਂ ਕੱਟ ਰਹੇ, ਹੁਣ ਇਹਨਾਂ ਦਾ ਕੀ ਕਸੂਰ ਹੈ? ਛਾਤੀ ਤੇ ਬੈਠ ਕੇ ਮੇਰਾ ਗਲ ਦੱਬ ਲਿਆ, ਮੇਰੇ ਇੱਥੇ ਅੰਗੂਠੇ ਨਾਲ ਆ ਸੰਘੀ ਨੱਪ ਲਈ ਮੇਰੀ। ਜਦ ਮੇਰਾ ਸਾਹ ਜਿਹਾ ਔਖਾ ਹੋਇਆ,
ਆਹ ਦੇਖੋ, ਇਹ ਮਾਰ ਮੈਨੂੰ ਕੁੱਟਿਆ ਇਸ ਬੰਦੇ ਨੇ।
ਦੋ ਤਿੰਨ ਮੇਰੇ ਮਾਰੇ ਲੱਤਾਂ ਤੇ। ਜਦੋਂ ਮੇਰੇ ਸਿਰ ਤੇ ਮਾਰਨ ਲੱਗਿਆ, ਮੈਂ ਉਹ ਲਾਈਵ ਨੂੰ ਬੰਦ ਕਰਕੇ ਆਪਣੇ ਨੂੰ ਉਹ ਡੰਡਾ ਰੋਕ ਲਿਆ। ਮੇਰੀ ਪਤਨੀ ਨੇ ਦੋ ਸਵਾਲ ਕਰੇ ਉਹਨੂੰ ਵੀ ਕਿਉਂ ਮਾਰਨਾ ਤੁਸੀਂ, ਮਾਰ ਏ ਦੇਣਾ ਸਾਨੂੰ, ਹੁਣ ਰਹਿਣ ਦਿਓ, ਜੀ ਲੈਣ ਦਿਓ। ਬੁੱਗਾ ਉੱਧਰ ਤੇ ਆਉਂਦਾ, ਧੱਕਾ ਮਾਰਦਾ ਮੇਰੀ ਵਾਈਫ ਨੂੰ, ਉਹ ਸਿੱਧੀ ਪਿੱਛੇ ਨੂੰ ਜਾ ਕੇ ਗਿਰਦੀ ਆ ਵੱਜਦਾ।
ਜ਼ਿਲ੍ਹਾ ਸ੍ਰੀ fatehgarhSahib, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ, ਪਰਿਵਾਰਕ ਝਗੜਾ ਸੀ, ਪਰ ਗੱਲ ਬਹੁਤ ਅੱਗੇ ਤੱਕ ਨਿਕਲ ਗਈ, ਪਰਿਵਾਰ ਦਾ ਇੱਕ ਜੀ ਹਮੇਸ਼ਾ ਦੇ ਲਈ ਚਲਾ ਗਿਆ। ਸਤਵਿੰਦਰ ਬੁੱਗਾ ਜਿਹੜੇ ਪੰਜਾਬੀ ਨਾਮੀ ਗਾਇਕ ਨੇ, ਉਹਨਾਂ ਦੇ ਭਰਾ ਦਵਿੰਦਰ ਸਿੰਘ ਭੋਲਾ ਸਾਡੇ ਨਾਲ ਨੇ, ਜਿਨ੍ਹਾਂ ਦੀ ਧਰਮ ਪਤਨੀ ਹਮੇਸ਼ਾ ਦੇ ਲਈ ਚਲੇ ਗਏ ਨੇ। ਜਦੋਂ ਧੱਕਾ ਮੁੱਕੀ ਹੋਈ, ਜਦੋਂ ਝਗੜਾ ਹੋਇਆ, ਉਸ ਵਕਤ ਕੀ ਕੋਈ ਹੋਇਆ ਤੇ ਇਹਨਾਂ ਦੀ ਮੰਗ ਕੀ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਤੁਹਾਡੇ ਜ਼ੁਬਾਨੀ ਜਾਣਨਾ ਚਾਹੁੰਦੇ ਹਾਂ ਜੀ, ਜਦੋਂ ਬੀਤੇ ਦਿਨ ਜੋ ਕੁਝ ਹੋਇਆ, ਲੋਕਾਂ ਨੇ ਕੁਝ ਨੇ ਦੇਖ ਲਿਆ, ਕੋਈ ਤੁਸੀਂ ਤਾਂ ਨੇੜੇ ਸੀ, ਕੀ ਕੁਝ ਚੱਲਦਾ ਰਿਹਾ?
ਮੈਂ ਨਾ ਮੋਟਰ ਤੇ ਆਵੇਂ ਚਲੇ ਜਾਂਦਾ, ਮੈਂ ਮੋਟਰ ਤੇ ਗਿਆ ਤੇ ਗੇੜਾ ਮਾਰਨ ਸਪਰੇਅ ਕਰੀ ਸੀਗੀ। ਮੈਂ ਕਿਹਾ ਚੱਲ ਖੇਤ ਦੇਖਦਾ ਗੁੱਲੀ ਡੰਡਾ ਮਰ ਗਿਆ ਕਿ ਨਹੀਂ। ਤਾਂ ਮੋਟਰ ਤੇ ਗਿਆ ਤੇ ਅੱਗੇ ਜਾ ਕੇ ਜਦੋਂ ਵੱਟ ਤੇ ਤੁਰਦਿਆਂ ਮੇਰਾ ਸਿਰ ਥੱਲੇ ਨੂੰ ਸੀਗਾ ਤੇ ਮੈਂ ਖੇਤ 'ਚ ਗਿਆ। ਖੇਤ 'ਚ ਜਾ ਕੇ ਜਮਾਂ ਸਿਰ ਚੱਕਿਆ, ਅੱਗੇ ਦੇਖੇ, ਅੱਗੇ ਬੁੱਗਾ ਖੜਾ, ਇੱਕ ਹਰਵਿੰਦਰ ਸਿੰਘ ਉਹਦੇ ਰਿਸ਼ਤੇਦਾਰ ਆ ਬੀਬੀਪੁਰ ਤੋਂ, ਇੱਕ ਹਜ਼ਾਰਾ ਸਿੰਘ ਉਹਦਾ ਨੌਕਰ ਆ, ਉਹ ਖੜੇ ਆ। ਉਹਨੇ ਵੀ ਮੇਰੇ ਵੱਲ ਦੇਖਿਆ, ਇੱਕੋ ਲਗਤ ਭੱਜ ਲਿਆ ਮੇਰੇ ਵੱਲ ਨੂੰ। ਮੈਂ ਤੁਹਾਨੂੰ ਵੀਡੀਓ ਵੀ ਦਊਂਗਾ। ਮੇਰੇ ਵੱਲ ਨੂੰ ਭੱਜਿਆ ਆ ਰਿਹਾ, ਆ ਕੇ ਮੇਰਾ ਫੋਨ ਖੋਹਣ ਲੱਗ ਗਿਆ। ਫੋਨ ਖੋਹਣ ਲੱਗ ਗਿਆ, ਇੰਨੇ 'ਚ ਪਿੱਛੇ ਉਹ ਵੀ ਆ ਗਏ। ਕਹਿੰਦਾ ਫੜ ਲਓ ਇਹਨੂੰ, ਕਹਿੰਦਾ ਅੱਜ ਇਹਦਾ ਕੰਮ ਕਰ ਦੇਣਾ, ਅੱਜ ਨਿਬੇੜ ਦੇਣਾ, ਕਹਿੰਦਾ ਰੋਜ਼ ਰੋਜ਼ ਨਾਲੋਂ ਅੱਜ ਮਾਰ ਦੇਣਾ। ਉਹਨਾਂ ਨੇ ਫੜ ਲਿਆ ਮੈਨੂੰ, ਥੱਲੇ ਥੱਲੇ ਸਿੱਟ ਲਓ, ਥੱਲੇ ਸਿੱਟ ਲਿਆ। ਥੱਲੇ ਸਿੱਟ ਕੇ ਆਪ ਮੇਰੇ ਉਰੇ ਛਾਤੀ ਤੇ ਬੈਠ ਗਿਆ।
ਇਸ ਜਿਹੜੀ ਸੱਟ ਫੇਟ ਲੱਗੀ?
ਛਾਤੀ ਤੇ ਬੈਠ ਕੇ ਮੇਰਾ ਗਲ ਦੱਬ ਲਿਆ ਦੋ ਹੱਥਾਂ ਨਾਲ।
ਹੱਥ ਗਲ ਦੱਬ ਲਿਆ ਤੇ ਨਿਸ਼ਾਨ ਵੀ। ਮੈਂ ਬੜਾ ਔਖਾ, ਇੱਕ ਨੇ ਬਾਂਹ ਫੜੀ ਹੋਈ ਤੇ ਹਰਵਿੰਦਰ ਨੇ, ਦੂਏ ਨੇ ਲੱਤਾਂ ਫੜੀਆਂ ਹੋਈਆਂ ਤੇ ਮੇਰੀਆਂ। ਮੈਂ ਹਰਵਿੰਦਰ ਤੋਂ ਬਾਂਹ ਛਡਾਈਆਂ ਬੜੀਆਂ ਔਖੀਆਂ, ਬਾਂਹ ਛਡਾ ਕੇ ਬੁੱਗੇ ਦੀਆਂ ਬਾਂਹ ਪਾਸੇ ਕੀਤੀਆਂ, ਪਾਸੇ ਕਰਕੇ ਗਲ ਤੋਂ, ਤੇ ਉਹਨੇ ਮੇਰੇ ਤੋਂ ਬਾਂਹ ਛਡਾ ਕੇ ਇੱਕ ਆ ਮੇਰੇ ਇੱਥੇ ਗੁੱਠੇ ਨਾਲ ਆ ਸੰਗੀ ਨੱਪ ਲਈ ਮੇਰੀ। ਜਦ ਮੇਰਾ ਸਾਹ ਜਿਹਾ ਔਖਾ ਹੋਇਆ, ਫਿਰ ਉਹਨਾਂ ਨੇ ਛੱਡਤਾ, ਛੱਡ ਕੇ ਚਲੇ ਗਏ। ਤਾਂ ਮੈਂ ਸੋਚਿਆ ਵੀ ਸ਼ਾਇਦ ਲੰਘੇ ਹੋਣੇ ਆ, ਮੈਂ ਵੀ ਮੋਟਰ ਤੇ ਚਲੇ ਗਿਆ। ਮੋਟਰ ਤੇ ਜਾ ਕੇ ਜਦ ਮੈਂ ਦੇਖਿਆ ਉੱਥੇ ਹਜ਼ਾਰਾ ਹੈ ਨਹੀਂ ਤਾਂ ਉਹਦਾ ਨੌਕਰ, ਉਹ ਦੋ ਜਣੇ ਖੜੇ ਤੇ। ਮੈਂ ਸੋਚਿਆ ਵੀ ਹੁਣ ਇੱਥੋਂ ਨਿਕਲ ਜਾ। ਮੈਂ ਕਾਰ 'ਚ ਬੈਠਿਆ, ਕਾਰ 'ਚ ਬੈਠ ਕੇ ਚਾਬੀ ਲਾਈ, ਇੰਨੇ ਨੂੰ ਜਦੋਂ ਦੋਨਾਂ ਨੇ ਮੇਰੀ ਤਾਕੀ ਫੜ ਲਈ। ਹੁਣ ਕਿੱਥੇ ਜਾਏਂਗਾ ਕਹਿੰਦਾ, ਹੁਣ ਤੈਨੂੰ ਥਾਣੇ ਲਿਜਾ ਕੇ ਸਿੱਧਾ ਕਰਦੇ ਆ। ਤਾਂ ਉਹਨੇ ਬੁੱਗੇ ਨੇ ਇੱਕ ਹੱਥ ਨਾਲ ਚਾਬੀ ਕੱਢ ਲਈ। ਮੈਂ ਵੀ ਥੱਲੇ ਉਤਰਿਆ, ਥੱਲੇ ਉਤਰ ਕੇ ਮੈਂ ਸਾਈਡ ਤੇ ਹੋ ਗਿਆ। ਸਾਈਡ ਤੇ ਹੋ ਕੇ ਜਦੋਂ ਪੁਲਿਸ ਨੂੰ ਫੋਨ ਕਰ ਰਿਹਾ, ਆਜੋ ਆਜੋ ਵਿੱਚ ਕਹਿ ਰਿਹਾ, ਤੇ ਮੈਂ ਕਹਿ ਰਿਹਾ ਉਹਦੇ ਵਿੱਚ, ਮੈਂ ਕਿਹਾ ਵੀ ਮੈਂ ਵੀ ਆਪਣੀ ਗੱਲ ਦੱਸਾਂ। ਮੈਂ ਲਾਈਵ ਹੋ ਗਿਆ। ਲਾਈਵ ਹੋ ਕੇ ਮੈਂ ਦੱਸ ਰਿਹਾ ਵੀ ਇੱਕ ਨਾਲੇ ਚੋਰ, ਨਾਲੇ ਚਤਰਾਈਆਂ, ਨਾਲੇ ਮੈਨੂੰ ਕੁੱਟ ਲਿਆ, ਨਾਲੇ ਮਾਰ ਲਿਆ, ਨਾਲੇ ਮੈਨੂੰ ਝੂਠ ਬੋਲ ਕੇ ਫੜਾ ਰਿਹਾ।
ਜਿਹੜੀ 1.5 ਮਿੰਟ ਦੀ ਵੀਡੀਓ ਲਾਈਵ ਵਾਲੀ ਤੁਹਾਡੀ।
ਉਹਨੇ ਪਹਿਲਾਂ ਤੇ ਹੀ ਉਹਦੀ ਤਿਆਰੀ ਸੀਗੀ, ਉਹਨੇ ਉੱਥੇ ਡੰਡੇ ਸੋਟੇ ਰੱਖੇ ਵੇ ਤੇ ਉਹਨੇ ਕਹੀ ਦਾ ਦਸਤਾ ਚੱਕਿਆ, ਦੋ ਤਿੰਨ ਮੇਰੇ ਮਾਰੇ ਲੱਤਾਂ ਤੇ। ਜਦੋਂ ਮੇਰੇ ਸਿਰ ਤੇ ਮਾਰਨ ਲੱਗਿਆ, ਮੈਂ ਉਹ ਲਾਈਵ ਨੂੰ ਬੰਦ ਕਰਕੇ ਆਪਣੇ ਨੂੰ ਉਹ ਡੰਡਾ ਰੋਕ ਲਿਆ। ਡੰਡਾ ਰੋਕ ਕੇ ਮੈਂ ਡੰਡਾ ਫੜ ਲਿਆ, ਉਹਨੇ ਫੜ ਲਿਆ। ਇੰਨੇ ਨੂੰ ਮੇਰੇ ਤਾਇਆ ਜੀ ਬਲਵੰਤ ਸਿੰਘ ਦਾ ਪੋਤਾ ਆ ਗਿਆ। ਉਹਨੇ ਉਹਨੂੰ ਬੜਾ
ਉਹ ਕੁਦਰਤੀ ਆਏ ਬਾਕੀ ਜੀ ਜਾਂ ਕੋਈ ਸੁਨੇਹਾ ਤੁਸੀਂ ਭੇਜਿਆ ਸੀ?
ਨਹੀਂ, ਮੈਂ ਨਹੀਂ, ਉਹਨੂੰ ਨਹੀਂ ਮੈਂ ਭੇਜਿਆ।
ਜੀ।
ਉਹ ਮੈਂ ਨਾ ਪੁੱਛਿਆ ਹਾਲੇ ਤੱਕ ਵੀ ਕਿਵੇਂ ਆ ਗਿਆ। ਉਹ ਆ ਗਿਆ, ਉਹਨੇ ਉਹਨੂੰ ਸਮਝਾਇਆ, ਨਹੀਂ ਕਰਿਆ, ਉਹ ਨਹੀਂ ਸਮਝਿਆ। ਚਲੋ ਜੀ, ਐਂਡ ਨੂੰ ਥੱਕ ਹਾਰ ਕੇ ਉਹ ਡੰਡਾ ਇੱਕ ਹੱਥ 'ਚ ਉਹਦੇ 'ਚ, ਇੱਕ ਹੱਥ 'ਚ ਉਹਦੇ 'ਚ ਤੇ ਇੱਕ ਹੱਥ 'ਚ ਮੇਰੇ 'ਚ। ਮੈਨੂੰ ਕਹਿੰਦਾ ਵੀ ਛੱਡ ਦੇ, ਤਾਏ ਦਾ ਪੋਤਾ ਕਹਿੰਦਾ, ਮੈਂ ਛੱਡਤਾ।
ਜੀ।
ਉਹਨੇ ਫਿਰ 10 5-10 ਮਿੰਟ ਫਿਰ ਨਹੀਂ ਛੱਡਿਆ। ਫਿਰ ਉਹਨੇ ਡੰਡਾ ਛਡਾ ਲਿਆ। ਡੰਡਾ ਛਡਾਉਣ ਤੋਂ ਬਾਅਦ ਮੇਰੇ ਨੌਕਰ ਨੇ ਪਾਸੇ ਹੋ ਕੇ ਮੇਰੀ ਪਤਨੀ ਨੂੰ ਫੋਨ ਕਰਤਾ। ਉਹਨੂੰ ਕਹਿੰਦੇ ਵੀ ਸਰਦਾਰ ਨੂੰ ਮਾਰ ਦੇਣਾ, ਤੂੰ ਚਾਬੀ ਲੈ ਕੇ ਆ ਜਾ ਜੇ ਹੋਰ ਕੋਈ ਹੈਗੀ ਆ ਕੋਈ। ਚਾਬੀ ਖੋਲੀ ਇਹਨੇ, ਉਹ ਵਿਚਾਰੀ ਚਾਬੀ ਲੈ ਕੇ ਆ ਗਈ। ਜਦੋਂ ਚਾਬੀ ਲੈ ਕੇ ਮੋਟਰ ਤੇ ਆਈ ਤਾਂ ਇਹ ਨਾ ਹੁਣ ਇਹ ਉਹਨੂੰ ਦੇਖਦੀ ਸਾਰ ਤੈਸ਼ 'ਚ ਆ ਗਈ, ਅਰਵਿੰਦਰ ਤੇ ਆਪਣਾ ਬੁੱਗਾ। ਤੇ ਮੇਰੀ ਪਤਨੀ ਨੇ ਦੋ ਸਵਾਲ ਕਰੇ ਉਹਨੂੰ, ਉਹਦੇ ਜਿਹੜਾ ਹਰਵਿੰਦਰ ਹੈ, ਰਿਸ਼ਤੇਦਾਰ ਆ ਉਹਦਾ, ਕੁੜਮ ਦਾ ਭਾਈ ਆ, ਵੀ ਕਿਉਂ ਮਾਰਨਾ ਤੁਸੀਂ, ਮਾਰ ਏ ਦੇਣਾ ਸਾਨੂੰ ਹੁਣ, ਰਹਿਣ ਦਿਓ, ਜੀ ਲੈਣ ਦਿਓ। ਉਹਦੇ ਰਿਸ਼ਤੇਦਾਰ ਨੇ ਮੇਰੀ ਘਰ ਵਾਲੀ ਦੀ ਬਾਂਹ ਫੜ ਕੇ ਝੰਜੋੜੀ ਤੇ ਬੁੱਗੇ ਨੇ ਸੋਚਿਆ ਹੋਣਾ ਵੀ ਮੇਰੇ ਰਿਸ਼ਤੇਦਾਰ ਦੀ ਬੇਇੱਜ਼ਤੀ ਕਰੀ। ਬੁੱਗਾ ਉੱਧਰ ਤੇ ਆਉਂਦਾ, ਧੱਕਾ ਮਾਰਦਾ ਮੇਰੀ ਵਾਈਫ ਨੂੰ, ਉਹ ਸਿੱਧੀ ਪਿੱਛੇ ਨੂੰ ਜਾ ਕੇ ਗਿਰਦੀ ਆ, ਵੱਜਦਾ ਉੱਥੇ ਬੇਹੋਸ਼ ਹੋ ਜਾਂਦੀ ਉਹ, ਉੱਥੇ ਬੇਹੋਸ਼ ਹੋ ਜਾਂਦੀ ਹੈ। ਉਹਨੂੰ ਮੈਂ ਚੱਕਦਾ, ਪਾਣੀ ਪੂਣੀ ਪਿਲਾਉਣਾ, ਮਾਲਿਸ਼ ਕਰਦਾ, ਵਰਿੰਦਰ ਮੇਰਾ ਤਾਇਆ ਜੀ ਦਾ ਪੋਤਾ ਕਰਦਾ। ਚਲੋ ਥੋੜ੍ਹੀ ਜਿਹੀ ਠੀਕ ਹੋ ਜਾਂਦੀ ਹੈ, ਉਹਨੂੰ ਅਸੀਂ ਖੜਾ ਕਰ ਦਿੰਦੇ ਹਾਂ। ਇੰਨੇ ਨੂੰ ਕੁਛ ਦੇਰ ਬਾਅਦ ਪੁਲਿਸ ਆ ਜਾਂਦੀ ਹੈ, ਇਹਦੀ ਬੁਲਾਈ ਵੀ ਤੀ SHO ਦੇ ਨਾਲ ਮੇਰੇ ਖਿਆਲ ਦਾ 8-10 ਮੁਲਾਜ਼ਮ ਹੋਣੇ ਆ।
ਉਹ ਕਹਿੰਦੇ ਮੌਕਾ ਦਿਖਾਓ। ਹੁਣ ਮੇਰੀ ਪਤਨੀ ਦੀ ਹਾਲਤ ਖਰਾਬ ਸੀ। ਮੈਂ ਕਿਹਾ ਇੱਕ ਤਾਂ ਉਹਨੇ ਸੁਣਨੀ ਵੀ ਨਹੀਂ ਹੈਗੀ, ਮਾਂ ਜੀ ਤੁਸੀਂ ਇਹ ਤੋਂ ਦੇਖ ਲਓ, ਮੈਂ ਉਰੀ ਖੜਦਾ। ਮੈਂ ਉਹਦੇ ਕੋਲ ਖੜ ਗਿਆ। ਦੋ ਕਦਮ ਚੱਲੇ ਹੋਣੇ ਆ ਉਹ, ਦੋ ਕਦਮ ਤੋਂ ਬਾਅਦ ਮੇਰੀ ਵਾਈਫ ਦੀ ਹਾਲਤ ਖਰਾਬ ਹੋਣ ਲੱਗੀ। ਉਹ ਜਦ ਮੈਨੂੰ ਲੱਗਿਆ ਵੀ ਗਿਰ ਜੂਗੀ, ਮੈਂ ਫੜ ਲਈ, ਫੜ ਕੇ ਮੈਂ ਬਿਠਾਈ। ਬਿਠਾਉਣ ਤੋਂ ਉਹ ਬੈਠ ਨਾ ਹੋਇਆ, ਪੈ ਗਈ। ਫਿਰ ਉਹਨੂੰ ਮਾਲਸ਼ ਮੁਲਸ਼ ਕਰੀ, ਫਿਰ ਥੋੜ੍ਹੀ ਜਿਹੀ ਠੀਕ ਹੋਈ। ਫਿਰ ਕਾਰ 'ਚ ਮੈਂ ਤੇ ਮੇਰੇ ਤਾਇਆ ਜੀ ਦਾ ਪੋਤਾ ਅਸੀਂ ਲੈ ਕੇ ਉਰੇ ਆ ਗਏ। ਉਰੇ ਆ ਕੇ ਅਸੀਂ ਡਾਕਟਰ ਸਾਹਿਬ ਨੂੰ ਮੈਂ ਆਪਣੀ ਵਾਈਫ ਦੀ ਸਥਿਤੀ ਸਮਝਾਈ ਵੀ ਇੱਦਾਂ ਇੱਦਾਂ ਕਰਕੇ, ਕਿਉਂਕਿ ਮੈਂ ਤਾਂ ਚਲੋ ਬੋਲਦਾ ਚੱਲਦਾ ਤਾਂ ਠੀਕ ਹੈ, ਮੈਂ ਤਾਂ ਉਸ ਘਟਨਾ ਚੋਂ ਨਿਕਲ ਚੁੱਕਿਆ ਸੀ।
ਉਸ ਵਕਤ ਤੁਹਾਡੇ ਪਤਨੀ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਕੋਈ ਸ਼ਬਦ?
ਬੋਲੀ ਸੀ ਨਹੀਂ, ਉੱਥੇ ਨਹੀਂ ਸੀ ਬੋਲੀ, ਉੱਥੇ ਨਹੀਂ ਬੋਲੀ। ਉੱਥੇ ਅਸੀਂ ਚੱਕ ਕੇ ਗੱਡੀ 'ਚ ਪਾਈ ਹੈ। ਆਉਂਦੇ ਆਉਂਦੇ ਕੁਛ ਹੋਰ ਠੀਕ ਹੋਈ, ਇੱਥੇ ਤੁਰ ਕੇ ਅੰਦਰ ਗਈ ਹੈ। ਅਸੀਂ ਬਾਹਾਂ ਫੜੀਆਂ ਸੀ ਉਹਦੀਆਂ।
ਜੀ।
ਤੇ ਮੈਂ ਡਾਕਟਰ ਨੂੰ ਸਥਿਤੀ ਤੋਂ ਜਾਣੂ ਕਰਵਾਇਆ, ਉਹਨੇ ਵੀ ਦੱਸਿਆ ਵੀ ਇੱਦਾਂ ਧੱਕਾ ਮਾਰਿਆ।
ਜੀ।
ਤੇ ਡਾਕਟਰ ਨੇ ਉਹਦੀ ਲਿਖਣ ਤੋਂ ਬਾਅਦ ਜਦ ਮੈਂ ਦੱਸਣ ਲੱਗਿਆ, ਮੈਨੂੰ ਡਾਕਟਰ ਕਹਿੰਦਾ ਅਸੀਂ ਪੜ੍ਹਾਈ ਕੀਤੀ ਆ, ਮੂਰਖ ਨਹੀਂ ਹੈਗੇ, ਬਾਹਲਾ ਸਿਆਣਾ ਨਾ ਬਣ, ਅਸੀਂ ਮੂਰਖ ਨਹੀਂ ਹੈਗੇ, ਮੈਂ ਆਪੇ ਲਿਖ ਲੈਣੀ ਆ। ਉਹਨੇ ਸੱਟਾਂ ਲਿਖ ਲਈਆਂ। ਮੈਂ ਹੱਥ ਬੰਨ੍ਹਤੇ, ਮੈਂ ਕਿਹਾ ਜੀ ਹੁਣ ਨਹੀਂ ਬੋਲਦਾ ਜਦ ਤੱਕ ਜਾਂਦਾ ਨਹੀਂ। ਮੈਂ ਕਿਹਾ ਜੇ ਹੁਣ ਬਹਿਸ ਕਰੂੰਗਾ ਮੈਂ ਇਹਦੇ ਨਾਲ ਤਾਂ ਮੇਰੀ ਜਾਨ ਦੀ ਤਾਂ ਕਿਆ ਹਾਲਤ ਹੈ, ਇਹ ਮੇਰਾ ਨੁਕਸਾਨ ਹੋ ਜੇ।
ਜੀ। ਜੀ।
ਚੁੱਪ ਕਰਕੇ ਹੱਥ ਬੰਨ੍ਹਤੇ। ਉਹਨੇ ਸੱਟਾਂ ਲਿਖ ਲਈਆਂ। ਜਦ ਉਹਨੇ ਆਹ ਨਾ ਲਿਖੀ ਪਤਾ ਲੱਗ ਜਾਂਦਾ, ਜਦ ਦੇਖੀ ਉਹਨੇ ਫਿਰ ਲਿਖੂ ਕਿੱਦਾਂ?
ਜੀ।
ਮੈਂ ਉਹਨੂੰ ਫਿਰ ਬੇਨਤੀ ਕਰੀ, ਮੈਂ ਕਿਹਾ ਸਰ ਤੁਸੀਂ ਆਹ ਨਹੀਂ ਲਿਖੀ, ਤੁਹਾਨੂੰ ਜ਼ਿਆਦਾ ਪਤਾ। ਚਲੋ ਜੀ, ਫਿਰ ਜਾ ਕੇ ਉਹਨੇ ਮੇਰੇ ਕਹੇ ਤੇ ਦੁਬਾਰੇ ਪੈਨ ਨਾਲ ਫਿਰ ਲਿਖੀ। ਲਿਖ ਕੇ ਮੇਰੀ ਪਤਨੀ ਦੀ ਹਾਲਤ ਖਰਾਬ ਹੁੰਦੀ ਗਈ, ਉਹ ਆਏ ਆਏ ਕਰਦੀ ਆ। ਮੈਂ ਇਹਨਾਂ ਨੂੰ ਕਹਿਣਾ ਬੱਤੀ ਭੇਜ ਦਿਓ ਸਾਨੂੰ, ਸਾਨੂੰ ਬੱਤੀ ਭੇਜ ਦਿਓ। ਅਸੀਂ ਕਹਿੰਦੇ ਬੱਤੀ ਨਹੀਂ ਭੇਜ ਸਕਦੇ।
ਚੰਡੀਗੜ੍ਹ ਹਸਪੀਟਲ ਬੱਤੀ।
ਮੈਂ ਕਿਹਾ ਸਾਨੂੰ ਕਿਸੇ ਹੋਰ ਚੰਡੀਗੜ੍ਹ ਭੇਜ ਦਿਓ। ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਪ੍ਰਭਾਵ ਤਾਂ ਉੱਧਰ ਉਹਨਾਂ ਦਾ। ਇਹਨਾਂ ਨੇ
ਕਿੰਨਾ ਕੁ ਸਮਾਂ ਹਸਪਤਾਲ ਦੇ ਅੰਦਰ ਲੱਗ ਗਿਆ ਸੀ ਉਸ ਵਕਤ ਕੱਲ੍ਹ?
ਮੈਨੂੰ ਲੱਗਦੀ ਆ 2 ਘੰਟੇ ਤੋਂ ਉੱਤੇ ਲੱਗ ਗਿਆ ਇੱਥੇ।
ਜੀ।
ਲਗਭਗ ਦੋ ਤਾਂ ਹੈਗੇ ਹੀ ਆ, ਪਰ ਉਹਦੀ ਕੋਈ ਟਰੀਟਮੈਂਟ ਨਹੀਂ ਕਰੀ ਇਹਨਾਂ ਨੇ। ਜਦ ਮੈਂ ਕਿਹਾ ਰੋਂਦੀ ਕੁਰਲਾਉਂਦੀ ਆ ਤਾਂ ਉਹਦੇ ਨਸ਼ੇ ਦਾ ਟੀਕਾ ਲਾ ਦਿੰਦੇ, ਤੇ ਦੋ ਟੀਕੇ ਲਾਏ ਇਹਨਾਂ ਨੇ ਉਹਦੇ। ਇਹਨਾਂ ਨੇ ਮੈਂ ਫਿਰ ਪਤਨੀ ਨੂੰ ਕਹਿੰਦੇ ਲੈ ਜਾਓ, ਮੇਰੀ ਪਤਨੀ ਨੂੰ ਮੈਂ ਉਹ ਗੇਟ ਤੇ ਲਿਆਇਆ, ਗੇਟ ਤੇ ਲਿਆਇਆ, ਉਹ ਫਿਰ ਨਿਕਲਣ ਲੱਗੀ, ਉਹਦਾ ਪਿਸ਼ਾਬ ਨਿਕਲ ਗਿਆ।
ਜੀ।
ਉਹ ਮੈਂ ਕਿਹਾ ਇਹ ਤਾਂ ਤੁਸੀਂ ਕਰਦੇ ਕੁਛ ਨਹੀਂ। ਫਿਰ ਉਹਨੂੰ ਅੰਦਰ ਲੈ ਗਏ, ਫਿਰ ਇੱਕ ਟੀਕਾ ਲਾਤਾ ਉਹਦੇ, ਫਿਰ ਟੀਕਾ ਲਾਤਾ। ਫਿਰ ਕੁਛ ਦੇਰ ਬਾਅਦ ਸਾਨੂੰ ਕਹਿੰਦੇ ਰੈਫਰ ਕਰਤਾ, ਫਤਿਹਗੜ੍ਹ ਚਲੇ ਜਾਓ। ਮੈਂ ਬਥੇਰਾ ਜ਼ੋਰ ਲਾਇਆ, ਉੱਥੇ ਮੇਲਾ ਰਸ਼ ਹੈ, ਮੈਂ ਕਿੱਕਣਾ ਜਾਊਂਗਾ, ਪਰ ਮੇਰੀ ਵਾਹ ਨਹੀਂ ਚੱਲਦੀ ਕੋਈ। ਮੈਨੂੰ ਦੋ ਸਲਿੱਪਾਂ ਫੜਾਤੀਆਂ ਰੈਫਰ ਦੀਆਂ, ਇੱਕ ਮੇਰੀ ਇੱਕ ਉਹਦੀ। ਅਸੀਂ ਉੱਥੇ ਗਏ, ਉਹ ਡਾਕਟਰ ਨੇ ਜਾਂਦੀ ਸਾਰ, ਸਿਆਣਾ ਡਾਕਟਰ ਤਾ ਉਹ, ਡਾਕਟਰ ਨੇ ਕਹਿੰਦਾ ਵੀ ਇਹਦੀ ਹਾਲਤ ਖਰਾਬ ਹੈ, ਹੈੱਡ ਇੰਜਰੀ ਹੈ ਇਹਨੂੰ। ਹਾਲਾਂਕਿ ਮੈਂ ਤਾਂ ਹਾਲੇ ਦੱਸਣਾ ਹੀ ਸੀ ਵੀ ਸਿਰ 'ਚ ਸੱਟ ਹੈ, ਇਹਨਾਂ ਨੂੰ ਦੱਸਣ ਤੇ ਵੀ ਨਹੀਂ ਪਤਾ ਲੱਗਿਆ। ਉਹਨੇ ਸਾਨੂੰ ਕਹਿੰਦਾ 32 'ਚ ਰੈਫਰ ਕਰਤਾ।
ਜਦ ਉਹਨੇ 32 ਕਿਹਾ, ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਇਹਦੀ MLR ਕੱਟੀ ਹੈ ਕਿ ਨਹੀਂ? ਮੈਂ ਡਾਕਟਰ ਸਾਹਿਬ ਇਹ MLR ਦਾ ਕੇਸ ਹੈ, ਕਿਰਪਾ ਕਰਕੇ ਧਿਆਨ ਨਾਲ ਦੇਖ ਲਓ।
ਜੀ।
ਮੈਂ ਕਿਹਾ ਦੂਰ ਜਾਣਾ ਮੁਸ਼ਕਿਲ ਹੈ, ਧਿਆਨ ਨਾਲ ਦੇਖ ਲਓ, ਹਾਲਤ ਠੀਕ ਨਹੀਂ ਹੈ। ਕਹਿੰਦਾ ਕੋਈ MLR case ਨਹੀਂ ਹੈਗਾ, ਤੇਰੀ ਸਲਿੱਪ ਪਰ ਤਾਂ ਇੱਕ ਆਮ ਪੇਸ਼ੈਂਟ ਆਇਆ।
ਜੀ।
ਮੈਂ ਡਾਕਟਰ ਨੂੰ ਉੱਥੋਂ ਆਪਣੇ ਫੋਨ ਤੋਂ ਫੋਨ ਕਰਦਾ ਹੋ ਰਿਹਾ, ਮੈਂ ਡਾਕਟਰ ਸਾਹਿਬ ਤੁਸੀਂ ਸਾਡੇ ਨਾਲ ਬਹੁਤ ਮਾੜੀ ਕਰੀ, ਮੇਰੀ ਪਤਨੀ ਦੀ ਹਾਲਤ ਕਿਆ ਏ, ਤੁਸੀਂ ਉਹਨਾਂ ਦੇ ਪ੍ਰੈਸ਼ਰ 'ਚ ਸਾਡੀ MLR ਵੀ ਨਹੀਂ ਕੱਟੀ।
ਪਰ ਡਾਕਟਰ ਸਾਹਿਬ ਨੂੰ ਕਿਵੇਂ ਪਹਿਲਾਂ ਪਤਾ ਸੀ ਕਿ ਇਹ ਕਿੱਥੋਂ ਦਾ ਕੇਸ ਹੈ, ਕੌਣ ਹੈ ਰਸੂਖ?
ਸਰ ਸਤਵਿੰਦਰ ਬੁੱਗੇ ਨੇ ਜਦੋਂ ਉੱਥੋਂ ਮੈਂ ਆਪਣੀ ਵਾਈਫ ਨੂੰ ਲੈ ਕੇ ਤੁਰਿਆ, ਮੇਰੇ ਨਾਲ ਇੰਸੀਡੈਂਟ ਹੋ ਚੁੱਕੇ ਨਾ ਪਹਿਲਾਂ, ਮੈਨੂੰ ਤਾਂ ਡਿਸਚਾਰਜ ਸਲਿੱਪ ਨਹੀਂ ਸੀ ਮਿਲੀ ਪਹਿਲਾਂ।
ਜੀ। ਅੱਛਾ।
ਉਸ ਬੁੱਗੇ ਨੇ ਤਾਂ ਫੋਨ ਕਰਤਾ ਉਰੇ, ਉਹਨੇ ਫੋਨ ਕਰਤਾ।
ਅੱਛਾ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ।
ਸਾਡੇ ਪਿੰਡ ਦੀ ਇੱਕ ਕੁੜੀ ਹੈ, ਉਹ ਬਹੂ ਹੈ, ਉਹ CMO Fatehgarh ਦੀ ਸਟੈਨੋ ਹੈ, ਉਹ ਸਾਰਾ ਕੁਝ ਕਰਾਉਂਦੀ ਹੈ। ਉਹਨੂੰ ਫੋਨ ਕਰਨ ਨੂੰ ਕੀ ਲੱਗਦਾ ਬਾਈ, ਫਲਾਣਾ ਸਿੰਘ ਆ ਰਿਹਾ। ਉਹਨੂੰ ਪਤਾ ਸੀ ਵੀ ਇਹਦੇ ਪੇਸ਼ੈਂਟ ਦੀ ਹਾਲਤ ਖਰਾਬ ਹੈ, ਇਹਦਾ ਕੇਸ ਬਣੂਗਾ। ਉਹਨੂੰ ਮੇਰਾ ਤਾਂ ਐ ਸੀ ਵੀ ਕੁਝ ਬਣਨਾ ਹੀ ਨਹੀਂ।
ਕੱਲ ਕਿੰਨੇ ਵਜੇ ਤੁਹਾਨੂੰ ਫਿਰ ਪਤਾ ਲੱਗਿਆ ਕਿ ਹੁਣ ਹੱਥੋਂ ਵਹਤ ਵਸ ਨਹੀਂ ਰਿਹਾ?
ਮੈਂ ਦੱਸਦਾ, ਮੈਂ ਉੱਥੋਂ ਮੈਂ ਉਹਨੂੰ ਕਿਹਾ, ਡਾਕਟਰ ਨੂੰ ਫੋਨ ਕਰਦਾ, ਮੈਂ ਡਾਕਟਰ ਨੂੰ ਕਹਿਣਾ ਵੀ ਤੁਸੀਂ ਸਾਡੇ ਨਾਲ ਧੋਖਾ ਕੀਤਾ, ਤੁਸੀਂ MLR ਨਹੀਂ ਕੱਟੀ। ਕਹਿੰਦਾ ਕੋਈ ਗੱਲ ਨਹੀਂ, 24 ਘੰਟੇ 'ਚ ਕੱਟੀ ਜਾ ਸਕਦੀ ਹੈ, ਅਸੀਂ ਭੁੱਲ ਗਏ। ਮੈਂ ਉਹਦੀ ਗੱਲ 'ਤੇ ਵਿਸ਼ਵਾਸ ਕਰ ਲਿਆ, ਮੇਰਾ ਦਿਲ 'ਚ ਅੰਦਰ ਹੈ, ਮੈਂ ਵਿਸ਼ਵਾਸ ਕਰ ਲੈਂਦਾ। ਮੈਂ ਕਿਹਾ ਓਕੇ ਓਕੇ ਕੋਈ ਗੱਲ ਨਹੀਂ। ਮੈਂ ਉੱਥੋਂ ਤੁਰ ਪਿਆ ਤਾਂ 5-7 ਕਿਲੋਮੀਟਰ ਆ ਕੇ ਮੈਂ ਨਾ ਆਪਣੀ ਪਤਨੀ ਦੇ ਢਿੱਡ ਵੱਲ ਦੇਖਦਾ ਵੀ ਸਾਹ ਆਉਂਦਾ ਕਿ ਨਹੀਂ ਆਉਂਦਾ, ਪਤਾ ਨਹੀਂ ਲੱਗਦਾ, ਬੇਹੋਸ਼ ਹੈ ਉਹ। ਪਰ ਉਹ ਹਿੱਲਦਾ ਤਾਂ, ਪਰ ਉਹ ਕਾਰ ਹਿਲਦੀ ਕਰਕੇ ਹਿੱਲਦਾ ਤਾਂ, ਉਹਨੂੰ ਸਮਝ ਨਾ ਆਵੇ। ਮੈਂ ਨਾ ਉਹਦੇ ਮੂੰਹ ਦੇ ਕੋਲ ਪੱਗ ਚੱਕ ਕੇ ਨਾ ਕੰਨ ਕਰ ਲਿਆ ਵੀ ਮੈਨੂੰ ਹਵਾ ਲੱਗੂਗੀ। 2-4 ਮਿੰਟ ਹਵਾ ਲੱਗੀ, ਹਵਾ ਆਉਣੀ ਬੰਦ ਹੋ ਗਈ। ਮੈਂ ਉਹਨੇ ਅੰਦਰ ਸ਼ੀਸ਼ਾ ਹੁੰਦਾ ਉਹਨੂੰ ਖੜਕਾਇਆ। ਮੈਂ ਸ਼ੀਸ਼ਾ ਖੜਕਾ ਕੇ ਉਹਨੂੰ ਕਿਹਾ, ਦੋ ਹੈਲਪਰ ਤੇ ਡਰਾਈਵਰ ਅੰਦਰ ਸੀ, ਉਹਨਾਂ ਨੇ ਵਿਚਾਰ ਨਹੀਂ, ਉਹਨਾਂ ਦੀ ਕੋਈ ਗਲਤੀ ਨਹੀਂ, ਰੋਕੀ, ਰੋਕ ਕੇ ਉਹਨਾਂ ਨੇ ਗੱਲ ਸੁਣੀ ਮੇਰੀ। ਇੱਕ ਪਿੱਛੇ ਆ ਗਿਆ, ਪਿੱਛੇ ਆ ਕੇ ਉਹਨੇ ਬਲੱਡ ਪ੍ਰੈਸ਼ਰ ਚੈੱਕ ਕਰਿਆ। ਬਲੱਡ ਪ੍ਰੈਸ਼ਰ ਚੈੱਕ ਕਰਕੇ ਮੈਂ ਉਹਦੇ ਮੂੰਹ ਵੱਲ ਦੇਖਦਾ, ਉਹਦੇ ਮੂੰਹ ਦੇ ਹਾਵ ਭਾਵ ਬਦਲ ਗਏ ਬਲੱਡ ਪ੍ਰੈਸ਼ਰ ਦੇ। ਮੇਰੇ ਪੁੱਛਣ ਤੇ ਕੁਛ ਨਾ ਦੱਸੇ। ਮੈਂ ਉਹਨੂੰ ਕਿਹਾ, ਮੈਂ ਆਪਣੀ ਭੈਣ ਨੂੰ ਨਹੀਂ ਬੁਲਾਏ ਵੇ ਤੇ ਬਡਾਲੀ ਥਾਣੇ ਕੋਲ ਵੀ ਆ ਜਾਓ, ਆਪਾਂ ਬੱਤੀ 'ਚ ਚੱਲੇ ਆ। ਤਾਂ ਭੈਣ ਨੂੰ ਇੱਥੇ ਖੜੇ ਤੇ ਮੈਂ ਗੱਡੀ ਰੁਕਾਉਣਾ। ਮੈਂ ਭੈਣ ਨੂੰ ਕਹਿਣਾ, ਬਾਈ ਆ ਗਿਆ ਇੰਨੇ ਨੂੰ, ਮੇਰਾ ਭਤੀਜਾ ਵਾ, ਡਾਕਟਰ ਲਿਆਓ ਉਰੇ ਜਿਹੜੇ ਆਪਣੇ ਜਾਣਕਾਰ ਆ। ਉਹ ਲਿਆਂਦਾ, ਉਹ ਦੇਖ ਕੇ ਕਹਿੰਦਾ ਵੀ ਨਹੀਂ ਹੈ ਨਹੀਂ ਕੁਛ।
ਹੂੰ
ਕਹਿੰਦਾ ਫੇਰ ਵੀ ਸੀਨੀਅਰ ਡਾਕਟਰ ਹੈ ਕਮਲ, ਉਹਨੂੰ ਬੁਲਾ ਲਓ।
ਹੂੰ
ਫਿਰ ਕਮਲ ਨੂੰ ਲਿਆਂਦਾ। ਕਮਲ ਡਾਕਟਰ ਨੇ ਦੇਖਿਆ, ਉਹ ਕਹਿੰਦਾ ਘਰ ਨੂੰ ਲੈ ਜਾਓ।
ਫਿਰ ਮੈਂ ਕਿਹਾ ਵੀ MLR ਤਾਂ 24 ਘੰਟੇ 'ਚ ਕੱਟੀ ਜਾ ਸਕਦੀ ਹੈ, ਵੀ ਖੇੜੇ ਚੱਲਦੇ ਆ, 4 ਕਿਲੋਮੀਟਰ ਉਰੇ ਆ ਗਿਆ।
ਇਸ ਦੇ ਦੌਰਾਨ ਤੁਹਾਡੇ ਨਾਲ ਸਥਾਨਕ ਪੁਲਿਸ ਪ੍ਰਸ਼ਾਸਨ ਤੇ ਹੋਰ ਦਾ ਕੀ ਰਵੱਈਆ ਸੀ ਜਦੋਂ ਤੁਸੀਂ ਆਪਣੀਆਂ ਬੇਨਤੀਆਂ ਕੀਤੀਆਂ ਕਿ ਸਾਡੇ ਅਸੀਂ ਤਾਂ ਲੁੱਟੇ?
ਦੇਖੋ, ਜਿਹੜਾ ਇਸ ਦੌਰਾਨ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਮੇਰੇ ਨਾਲ ਵਧੀਆ ਸੀਗਾ। ਉਹਨਾਂ ਨੇ ਕੋਸ਼ਿਸ਼ ਵੀ ਕਰੀ ਮੇਰੀ MLR ਕਟਾਉਣ ਦੀ। ਮੈਂ ਨਹੀਂ ਦੋਸ਼ ਲਗਾਉਣਾ ਚਾਹੁੰਦਾ, ਪਿੱਛੇ ਠੀਕ ਹੈ ਜੋ ਵੀ ਸੀ ਸੀ, ਪਰ ਇਸ ਦੌਰਾਨ।
ਪਰ ਤੁਸੀਂ ਕਈ ਵਾਰੀ ਨਾ ਬੋਲ ਕੇ, ਲਿਖ ਕੇ ਕਿਹਾ ਕਿ ਪੁਲਿਸ ਵੀ ਸਤਵਿੰਦਰ ਬੁੱਗੇ ਦਾ ਸਾਥ ਦੇ ਰਹੀ ਹੈ ਮੇਰਾ ਦੀ।
ਸਰ, ਮੈਂ ਉਹ ਗੱਲ 'ਚ ਨਹੀਂ ਜਾਣਾ, ਮੈਂ ਸੱਚ ਬੋਲਣਾ। ਐ ਤਾਂ 3 ਦਿਨ ਪਹਿਲਾਂ ਇਹੀ ਥਾਣੇ ਦੀ ਪੁਲਿਸ ਮੈਨੂੰ ਚੱਕਣ ਆ ਗਈ ਸੀ, ਪਰ ਮੈਂ ਤਾਂ ਅੱਜ ਦੀ ਗੱਲ ਕਰੂੰਗਾ ਮੈਂ ਅੱਖੀਂ ਦੇਖੀ ਕਰੂੰਗਾ, ਕੰਨੀ ਸੁਣੀ ਨਹੀਂ ਕਰਦਾ, ਮੇਰੀ ਆਦਤ ਹੈ।
ਜੀ।
ਆਓ ਖੜਿਆ SHO ਸਾਹਿਬ, DSP ਸਾਹਿਬ, ਉਹਨਾਂ ਨੇ ਰਾਤ ਨੂੰ ਸੋ ਉਹ ਡਾਕਟਰ ਬੁਲਾਇਆ, SMO ਬੁਲਾਇਆ, ਕੋਸ਼ਿਸ਼ ਕਰੀ। ਜਦ ਹੁਣ ਡਾਕਟਰ ਹੀ ਨਹੀਂ ਕੱਟ ਰਹੇ, ਹੁਣ ਇਹਨਾਂ ਦਾ ਕੀ ਕਸੂਰ ਹੈ? ਜਿੱਦਣ ਮੈਨੂੰ ਇਹ ਨਹੀਂ ਇਨਸਾਫ ਦੇਣਗੇ, ਹਾਲੇ ਤਾਂ ਪੁਲਿਸ ਦਾ ਕੋਈ ਰੋਲ ਹੀ ਨਹੀਂ ਨਾ ਸਰ ਹੈਗਾ, ਹਾਲੇ ਤਾਂ ਪੁਲਿਸ ਦਾ ਰੋਲ ਹੀ ਨਹੀਂ ਹੈਗਾ।
ਤੁਹਾਡੀ ਹੁਣ ਇਹ ਸਾਰੇ ਇਨਸੀਡੈਂਟ ਦੇ ਵਿੱਚੋਂ ਸਾਰੇ ਲੋਕ ਹਮਦਰਦੀ ਦੇ ਰਹੇ ਆ, ਤੁਹਾਡੀ ਮੰਗ ਕੀ ਹੈ?
ਉਹ ਸਰ, ਮੇਰੀ ਇੱਕੋ ਇੱਕ ਮੰਗ ਹੈ, ਮੇਰੀ ਇੱਕੋ ਇੱਕ ਮੰਗ ਹੈ। ਮੈਂ ਚਾਹੁੰਦਾ, ਮੈਂ ਹਰੇਕ ਲਾਈਵ 'ਚ ਕਿਹਾ ਵੀ CM ਸਾਹਿਬ ਬੁੱਗੇ ਦੀ ਮਦਦ ਨਹੀਂ ਕਰਦੇ। ਮੈਂ ਯਕੀਨ ਵੀ ਕਰ ਸਕਦਾ, ਕਰਦਾ, ਪਰ ਸਾਰੇ ਜਿੱਥੇ ਪੰਜਾਬੀ ਵੱਸਦਾ ਹੈ, ਹਰੇਕ ਪੰਜਾਬੀ ਨੂੰ ਪਤਾ ਸਾਡੇ ਝਗੜੇ ਦਾ। ਕੀ ਗੱਲ CM ਸਾਹਿਬ ਨੂੰ ਨਹੀਂ ਪਤਾ? ਉਹਨਾਂ ਨੂੰ ਵੀ ਪਤਾ ਹੋਊਗਾ, ਉਹਨਾਂ ਨੇ ਟਰਾਈ ਵੀ ਕਰੀ ਹੋਊਗੀ। ਪਰ ਮੈਂ ਕਹਿਣਾ ਵੀ ਤੁਸੀਂ ਟਰਾਈ ਪੁਲਿਸ ਦੇ ਥਰੂ ਨਾ ਕਰਾਓ। ਪੁਲਿਸ ਤਾਂ ਫੇਰ ਕਿਸੇ ਨਾ ਕਿਸੇ ਪਾਸੇ ਤੇ ਵਾਇਸ ਹੋ ਜਾਂਦੀ ਹੈ। ਤੁਸੀਂ ਆਪਣੇ, ਤੁਹਾਡੇ ਕੋਲ ਹਜ਼ਾਰਾਂ ਬੰਦੇ ਆ, ਤੁਸੀਂ ਕਿਸੇ ਬੰਦੇ ਨੂੰ ਭੇਜ ਕੇ ਕਰਾ ਲਓ। ਹੁਣ ਕਿਆ ਕਰਾਉਣਾ? ਹੁਣ ਤਾਂ ਮੇਰਾ ਘਰ ਪੱਟਿਆ ਗਿਆ, ਹੁਣ ਤਾਂ ਮੈਂ ਰਹਿ ਗਿਆ, ਮੈਨੂੰ ਵੀ ਮਾਰ ਦੇਵੇ। ਉਹ ਕਰ ਤਾਂ ਸਕਦੇ ਤੇ ਇੱਕ ਬੰਦਾ ਤਾਂ ਜਿਹੜਾ ਕਰ ਸਕਦਾ ਤਾਂ ਉਹ ਸੀ CM। ਜਾਂ ਤਾਂ ਰੱਬ ਜਾਣੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਮੈਂ ਦੋਸ਼ ਕਦੇ ਕਿਸੇ ਪਰ ਨਹੀਂ ਲਾਇਆ, ਨਾ ਮੈਂ ਲਾਊਂਗਾ। ਜੋ ਮੈਨੂੰ ਦਿਖੂਗਾ ਮੈਂ ਉਹ ਕਰੂੰਗਾ। ਅੱਜ ਆਹੀ ਪੁਲਿਸ ਹੈ, ਕੱਲ੍ਹ ਨੂੰ ਇਨਸਾਫ ਅੱਜ ਦਿੰਦੀ ਹੈ, ਕੱਲ੍ਹ ਨੂੰ ਨਹੀਂ ਦਊਗੀ। ਮੈਂ ਤਾਂ ਬਾਈ ਉਹੀ ਕਹਿਣਾ, ਬੇਸ਼ੱਕ ਲੋਕ ਕਹਿਣ ਵੀ ਕਦੇ ਕਹਿੰਦਾ ਇਨਸਾਫ ਦਿੰਦੇ ਆ, ਕਦੇ ਕਹਿੰਦਾ ਨਹੀਂ ਦਿੰਦੇ। ਬਾਈ, ਕਿਸੇ ਨੂੰ ਸੱਚੇ ਨੂੰ ਝੂਠਾ ਨਹੀਂ ਨਾ ਕਿਹਾ ਜਾ ਸਕਦਾ।
ਹੁਣ ਸੰਸਕਾਰ ਤੋਂ ਪਹਿਲਾਂ ਤੁਹਾਡੀ ਪ੍ਰਸ਼ਾਸਨ ਅੱਗੇ ਕੀ ਬੇਨਤੀ ਮੰਗ?
ਮੈਂ ਨਹੀਂ ਬਾਈ, ਮੈਂ ਨਹੀਂ ਸੰਸਕਾਰ ਕਰਦਾ ਜਦ ਤੱਕ ਮੇਰੀ ਪਤਨੀ ਨੂੰ ਇਨਸਾਫ ਨਹੀਂ ਮਿਲਦਾ। ਤੇਰੀ ਲਾਹਨਤ ਹੈ ਮੇਰੇ ਤੇ ਜੇ ਮੈਂ ਉਹਦੀ MLR ਵੀ ਨਾ ਕਟਾ ਸਕਿਆ। ਨਹੀਂ ਕਟਾ ਸਕੂੰਗਾ, ਮਰ ਜੂੰਗਾ ਬਾਹਰ ਬੈਠ ਕੇ।
ਚਲੋ, ਹੌਸਲਾ ਰੱਖੋ।
ਮਰ ਜੂੰਗਾ, ਦੋ ਇਕੱਠੇ ਮੁੱਕ ਜਾਂਗੇ। ਐਦਾਂ ਨਹੀਂ ਮੈਂ ਨਹੀਂ ਕਰ ਸਕਦਾ।
ਹੌਸਲਾ ਰੱਖੋ ਜੀ ਤੁਸੀਂ। ਇਹ ਸਾਡੇ ਨਾਲ ਦਵਿੰਦਰ ਸਿੰਘ ਭੋਲਾ ਜੀ, ਜਿਨ੍ਹਾਂ ਨੇ ਆਪਣੀਆਂ ਬੇਨਤੀਆਂ ਕੀਤੀਆਂ ਨੇ, ਕਿਹਾ ਕਿ ਉਹਨਾਂ ਨੂੰ ਕਿਸ ਕਦਰ ਦੁੱਖ ਹੈ ਔਰ ਕਿਉਂ ਇਹ ਕਹਿਣਾ ਚਾਹੁੰਦੇ ਨੇ। ਇਹਨਾਂ ਨੇ ਕਿਹਾ ਕਿ ਮੈਂ ਦੋਸ਼ ਕਿਸੇ ਦੇ ਉੱਤੇ ਐਵੇਂ ਨਹੀਂ ਮੜ੍ਹਦਾ, ਜੋ ਸਾਡੇ ਨਾਲ ਬੀਤੀ ਹੈ ਸਿਰਫ ਉਹੀ ਗੱਲਾਂ ਕੀਤੀਆਂ ਨੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਮਸਲੇ ਵਿੱਚ ਜਿਹੜਾ ਪੀੜਤ ਪਰਿਵਾਰ ਹੈ, ਪੀੜਤ ਧਿਰ ਹੈ, ਇਸ ਨੂੰ ਇਨਸਾਫ ਕਦੋਂ ਮਿਲਦਾ ਹੈ? ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਇਹਨਾਂ ਨੇ ਕਿਹਾ ਕਿ ਜੋ ਜੋ ਮੈਂ ਅੱਖੀਂ ਦੇਖਿਆ, ਜੋ ਜੋ ਹੰਢਾਇਆ, ਉਹ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Sri fatehgarhSahib.